ਗਿਆ ਗਿਆ ਗਿਆ। ਯੇ ਲੱਗ ਜਾ ਬ੍ਰੇਕ, ਲੱਗ ਜਾ ਬ੍ਰੇਕ, ਲੱਗ ਜਾ ਬ੍ਰੇਕ, ਲੱਗ ਜਾ।
ਇਹ ਤਾਂ ਬੜਾ ਵਾ, ਇਹ ਥੋੜਾ ਡੇਂਜਰਸ ਆ ਕੰਮ।
ਡੇਂਜਰਸ ਆ। ਹਾਂਜੀ, ਸਵਾਗਤ ਹੈ ਜੀ ਨਵੇਂ ਦਿਨ ਤੇ ਨਵੇਂ ਵਲੌਗ ਵਿੱਚ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਜਾ ਰਹੇ ਹਾਂ ਬਿਗ ਵਾਈਟ ਸਕੀ ਕਰਨ ਤੇ ਜੁੜੇ ਰਹੋ। ਮੈਂ ਤੇ ਅੱਜ ਆਕਾਸ਼ ਜਾ ਰਹੇ ਹਾਂ। ਜ਼ਿੰਦਗੀ 'ਚ ਮੈਂ ਪਹਿਲੀ ਵਾਰ ਕਰਨੀ ਹੈ ਸਕੀ, ਪਤਾ ਨਹੀਂ ਕਿੱਦਾਂ ਦਾ ਐਡਵੈਂਚਰ ਰਹਿਣਾ, ਥੋੜ੍ਹਾ ਡਰ ਜਿਹਾ ਲੱਗ ਰਿਹਾ ਤਾਂ। ਤੇ ਬਾਕੀ ਕੋਈ ਨਾ, ਜੁੜੇ ਰਹੋ ਵਲੌਗ ਦੇ ਵਿੱਚ। ਅੱਜ ਇਹ ਠੰਡ ਵੈਸੇ ਕਾਫੀ ਹੋ ਗਈ ਆ, ਮਾਈਨਸ ਬਾਰਾਂ ਹੋ ਚੁੱਕੀ ਆ। ਉੱਥੇ ਥੋੜ੍ਹੀ ਠੰਡ ਜ਼ਿਆਦਾ ਹੋਣੀ ਆ, ਉੱਥੇ ਲਗਭਗ ਮਾਈਨਸ ਸੈਵਨਟੀਨ ਹੋਊਗੀ ਠੰਡ। ਤੇ ਉਹ ਵੀ ਨਾ ਚੈੱਕ ਕਰਦੇ ਆ ਅੱਗੇ ਕੀ ਹੁੰਦਾ। ਓਕੇ ਜੀ, ਮਿਲਦੇ ਆ ਅੱਗੇ।
ਬੜਾ ਹੌਲੀ ਜਿਹੀ ਆਉਣਾ, ਕੀ ਚੱਕਰ ਮਿੰਟ ਮਾਰਿਆ, ਕੀ ਹਾਲ ਹੈ?
ਚਲੋ
ਮੈਂ ਬੜੀ ਹੌਲੀ ਜਿਹੀ ਆਉਂਦਾ ਸੀ।
ਚੱਲ ਰਿਹਾ ਸਾਲਾ,
ਠੰਡ ਬਹੁਤ ਆ,
ਠੰਡ ਬਹੁਤ ਹੈ ਜੀ। ਸੋ ਆਕਾਸ਼ ਹੁਣੀ ਆ ਗਏ ਨੇ ਜੀ ਵਲੌਗ ਦੇ ਵਿੱਚ।
ਤੂੰ ਤਾਂ ਬਾਹਲਾ ਪਾਈ ਫਿਰਦਾ।
ਤੇ ਅੱਜ ਮੈਂ ਮੇਰੀ ਤੇ ਆਕਾਸ਼ ਦੀ ਪਹਿਲੀ ਵਾਰ ਸਕੀ ਕਰਨ ਲੱਗੇ ਆ ਜ਼ਿੰਦਗੀ ਦੇ ਵਿੱਚ। ਬਹੁਤ ਹੀ ਡਰ ਵੀ ਲੱਗ ਰਿਹਾ ਤੇ ਸੋਚ ਸੋਚ ਕੇ ਮਜ਼ਾ ਵੀ ਆ ਰਿਹਾ ਵੀ ਹਾਂ ਨਜ਼ਾਰਾ ਆਊਗਾ, ਹਨਾ ਆਕਾਸ਼?
ਹੂੰ, ਵਧੀਆ ਜੀ।
ਹੋਰ ਦੱਸੋ ਤੁਸੀਂ, ਸੈੱਟ ਆ?
ਤੂੰ ਬਾਹਲੇ ਕੁਝ ਪਾਈ ਫਿਰਦਾ।
ਉਹ ਠੰਡ ਬਹੁਤ ਅੱਜ, ਮਾਈਨਸ ਮਾਈਨਸ ਸੋਲਾਂ ਉੱਥੇ, ਸੋਲਾਂ ਮਾਈਨਸ ਚੈੱਕ ਕਰਕੇ ਆਇਆ ਮੈਂ, ਦੇਖ ਲਾ।
ਹਾਂਜੀ, ਨਾ ਨਾ ਫਿਰ ਵਾਪਸ ਹੁਣ ਮੈਂ ਵੀ ਪਾ ਕੇ ਆਉਣਾ।
ਮੇਰੇ ਵੀਰਿਓ, ਸਰਸਾ ਸਰਸਾ ਬਾਬਾ ਵਰਜਨ ਟੂ ਉਹ ਬੈਠਾ, ਬੁਲਾਉਂਦੇ ਆ ਇਹਨੂੰ।
ਫੈਟੀ
ਪਹਿਲਾਂ ਆਪਦੇ ਢਾਈ ਸੌ ਵਾਲੇ ਬੂਟ ਦਿਖਾ, ਹੁਣ ਸੱਤ ਸੌ ਵਾਲਾ ਉਹ ਦਿਖਾ।
ਸਾਈਜ਼ ਵਾਲੇ ਬੂਟ ਹੈ।
ਹੈਲੋ ਗਾਇਸ,
ਭਗਤੀ ਕਰ ਰਹੇ, ਮੈਂ ਭਗਤੀ ਕਰਕੇ ਉੱਠਿਆ।
ਜ਼ੁਲਫਾਂ
ਇਹ ਤਾਂ ਮੇਰੇ ਬਾਬੇ ਨੇ ਕੁਝ।
ਬਾਬੇ ਨੇ ਮੰਤਰ
ਬਾਬੇ ਨੇ ਇਹ
ਹਲੋ ਬਾਈ ਜੀ, ਦੱਸ।
ਮਾਰਿਆ, ਬਾਬੇ ਨੇ ਮੰਤਰ ਮਾਰ ਕੇ ਚਲਾਤੀ।
ਆ ਬਾਈ ਜੀ, ਇਹ ਇਹਨਾਂ ਦੀ ਡਰਾਈਵਰੀ ਆ,
ਮੇਰੀ ਨਹੀਂ ਹੈਗੀ ਬਾਈ, ਮੈਂ ਕਲਾਸ ਚਾਰ ਵਾਲਾ, ਮੇਰੀ ਉਧਰ ਡਰਾਈਵਰੀ ਦਿਖਾ। ਇਹ ਤਾਂ ਮੈਂ ਇਹ ਵਨ ਵਾਲਿਆਂ ਦੀ ਹੈ, ਕਲਾਸ ਵਨ ਵਾਲਿਆਂ ਦੀ ਡਰਾਈਵਰੀ ਆ।
ਇਹ ਬਾਈ ਜੀ ਦੀ ਗੱਡੀ ਆ ਜੀ। ਹੋਰ ਭੱਟੀ, ਤੁਸੀਂ ਤੁਸੀਂ ਅੱਜ ਕਿਉਂ ਨਹੀਂ ਜਾ ਰਹੇ ਸਾਡੇ ਨਾਲ?
ਹੂੰ ਮੈਂ ਦਾੜੀ ਬਣਾ ਕੇ ਆਉਣੀ ਅੱਜ।
ਸਾਲਿਆ।
ਆਹ ਦੇਖੋ ਤੁਸੀਂ, ਓਏ ਇਹ ਤਾਂ ਕੈਮਰਾ ਹੀ ਬਹੁਤ ਘੈਂਟ ਆ ਓਏ।
ਹਾਂ
ਮੈਂ ਵੀ ਉਹੀ ਦੇਖਿਆ ਨਾ ਉਹਦਾ।
ਕੀ ਆਵੇ ਆਪਣੀ
ਤੀਨ ਵਾਹੀ ਤੀਨ ਤਵਾਹੀ।
ਸਾਲਾ, ਚੱਲ ਓਕੇ।
ਗਾ, ਮੈਂ ਇੱਥੇ ਲਾ ਦਿੰਦਾ ਤਾਂ ਤੂੰ ਹੀ ਲਾ ਦੇ, ਮੈਨੂੰ ਕਿੱਥੇ ਬਿਠਾਏਗਾ?
ਗੱਡੀ ਆ ਕਿੱਥੇ ਲਾਵਾਂ ਮੈਂ? ਚੱਲ ਆਲਾ।
ਇੱਥੇ ਹੀ ਲਾ ਦੇ, ਇਹਦੇ ਜਮੀ ਨਾ ਇੱਥੇ ਜਮੀ ਦੱਬ ਕੇ ਲਾਈ, ਦੇਖੀ ਐਂ ਦੱਬ ਕੇ।
Okay okay. ਸੋ ਹਾਂਜੀ ਮਿੱਤਰੋ, ਅਸੀਂ ਆ ਗਏ ਹਾਂ ਬਿਗ ਵਾਈਟ। ਕਾਫੀ ਲੌਂਗ ਡਰਾਈਵ ਤੋਂ ਬਾਅਦ ਆ ਚੁੱਕੇ ਹਾਂ ਜੀ ਬਿਗ ਵਾਈਟ। ਇਹ ਸਾਰੇ ਇੱਥੋਂ ਦੇ ਰਹਿਣ ਸਹਿਣ ਲਈ ਘਰ ਬਣੇ ਹੋਏ ਆ। ਸਨੋ ਬਹੁਤ ਪੈ ਚੁੱਕੀ ਆ। ਉਹ ਸਾਹਮਣੇ ਪਹਾੜ ਦੇਖੋ ਤੁਸੀਂ, ਕਿੰਨੇ ਵਧੀਆ ਦਿਸ ਰਹੇ ਨੇ। ਮੌਸਮ ਬਹੁਤ ਗੁੱਡ ਆ ਜੀ ਅੱਜ, ਟੈਂਪਰੇਚਰ ਵੀ ਨਾ ਲੋ ਨਹੀਂਗਾ, ਬਹੁਤ ਗੁੱਡ ਟੈਂਪਰੇਚਰ ਆ ਤੇ ਸਕੀ ਲਈ ਬੈਸਟ ਚੀਜ਼ ਆ ਮੇਰੇ ਹਿਸਾਬ ਨਾਲ ਤਾਂ। ਹਾਂ ਆਕਾਸ਼?
ਨਾ ਵਧੀਆ ਧੁੱਪ ਨਿਕਲ ਰਹੀ ਆ, ਵਧੀਆ।
ਹਾਂ, ਤੇ ਅੱਜ ਸੰਡੇ ਆ ਜੀ, ਫੁੱਲ ਬੀਜੀ ਕੰਮ ਆ, ਸਾਰੇ ਲੋਕ ਆਏ ਆ ਛੁੱਟੀਆਂ ਮਨਾਉਣ। ਇੱਥੋਂ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਆ ਜ਼ਿਆਦਾਤਰ। ਜਿਵੇਂ ਹੁਣ ਮੈਂ ਏਅਰਪੋਰਟ ਦੇਖਿਆ ਵਾ, ਇੱਥੋਂ ਲੋਕ ਜ਼ਿਆਦਾਤਰ ਆਉਂਦੇ ਆ, ਆਸਟ੍ਰੇਲੀਆ ਤੋਂ ਆਉਂਦੇ ਆ ਜ਼ਿਆਦਾਤਰ, ਸਿਡਨੀ ਤੋਂ ਤੇ ਨਿਊਜ਼ੀਲੈਂਡ ਤੋਂ ਆਉਂਦੇ ਆ, ਇਟਲੀ, ਇੰਗਲੈਂਡ, ਸਾਰੇ ਜਿੰਨੇ ਵੀ ਯੂਰਪ ਦੇਸ਼ ਆ ਸਾਰੇ ਉੱਧਰੋਂ ਆਉਂਦੇ ਆ।
ਨਿਊਜ਼ੀਲੈਂਡ ਤੋਂ, ਇਟਲੀ, ਸਪੇਨ।
ਆ ਬੱਚੇ ਕਰਦੇ ਆ, ਸਾਰੇ ਕਰ ਰਹੇ ਸਕੀ ਕਰ ਰਹੇ ਆ। ਵੈਸੇ ਇਹ ਬਹੁਤ ਦੂਜੀ ਆ ਜੀ ਵੱਡੀ ਥੋੜ੍ਹੀ, ਇਹ ਥੋੜ੍ਹਾ ਕੰਮ ਹਾਈ ਵਾਲਾ ਵੀ ਜਿਹਨੇ ਪ੍ਰੋਪਰ ਜਿਹੜੇ ਜਾਣਕਾਰ ਉਹਨਾਂ ਲਈ ਇਹ। ਅਸੀਂ ਅੱਜ ਸਿਰਫ ਬੇਸਿਕ ਸਿੱਖਾਂਗੇ ਤੇ ਤੇ ਬਾਕੀ
ਓ ਵਾਓ, ਹਵਾ ਗਿਰਾਂਗੇ।
ਬਾਈ ਜੀ ਨੇ ਹੁਣੇ ਹੁਣੇ ਭੋਰਤੀ।
ਫਲੋ ਫਲੋ ਚ ਪਾਰਕਿੰਗ ਥੱਲੇ ਰਹਿ ਗਈ ਤੇ ਉੱਪਰ ਲੈ ਆਏ ਵੀਰ ਜੀ, ਹੈਵੀ ਡਰਾਈਵਰ ਆ ਜੀ ਇਹ। ਇੱਥੋਂ ਘੁਮਾ ਲਾ ਵੀਰੇ।
ਕਮਾਉਣੇ ਮਾਰ
ਆ ਬਾਕੀ ਕੋਈ ਗੋਡਾ ਵਧੀਆ ਤਾਂ ਲਿਆ ਤਾਂ ਵਿਊ ਦਿਖਾ, ਦੇਖੋ ਜੀ ਆਹ।
ਮੈਂ ਤਾਂ ਹੀ ਲੈ ਕੇ ਆਇਆ, ਤੂੰ ਸਮਝਦਾ ਨਹੀਂ, ਮੈਂ ਤੈਨੂੰ ਇਸ਼ਾਰਾ ਕਰ ਰਿਹਾ ਸੀ, ਸਮਝਦੇ ਨਹੀਂ ਮੁੰਡੇ।
ਓ ਓ ਓ ਗੋਡਾ ਜੀ। ਆ ਦੇਖੋ ਸਾਰੇ ਵਿਊ ਤੁਸੀਂ, ਬਹੁਤ ਵਧੀਆ ਮੌਸਮ ਆ, ਬਹੁਤ ਚੱਲ ਵਾਲਾ ਕੰਮ ਆ ਜੀ।
ਆ ਖੜ ਗਿਆ ਓਏ।
ਆਹ ਗੰਡੋਲਾ ਖੜ ਗਿਆ ਬਈ ਓਏ, ਕੰਮ ਅੜ ਗਿਆ ਕੰਮ। ਵਿੱਚ ਬੈਠੇ ਲੋਕ ਇਹਦੇ ਆਵੇ, ਉਹ ਬੈਠੇ ਵਿਚਾਰੇ ਝਾਕੀ ਜਾਂਦੇ ਆ। ਅਸੀਂ ਇਹਦੇ ਉੱਤੇ ਬਹਿ ਕੇ ਉੱਪਰ ਜਾਵਾਂਗੇ ਆਹ ਗੰਡੋਲਿਆਂ ਉੱਪਰ। ਸਾਹਮਣੇ ਦੀ ਪਹਾੜ ਦੇਖੋ ਜੀ। ਬਸ ਆਹੀ ਵੇਟ ਕਰ ਰਹੇ ਹਾਂ ਗਰਮੀ ਦਾ, ਅਸੀਂ ਉਹਨਾਂ ਪਹਾੜਾਂ ਤੇ ਹਾਈਕਿੰਗ ਕਰਨੀ ਆ ਸਮਰ।
ਵਾਓ,
ਐਤਕੀ ਸਾਡੇ ਪਲਾਨ ਗੁੱਡ ਬਣੇ ਹੋਏ ਆ। ਤੇ ਉਹ ਕਿੰਨੀ ਸੋਹਣੀ ਵੈਲੀ ਦੇਖੋ ਪਹਾੜਾਂ ਦੀ ਹੋਵੇ ਸਾਰੀ। ਗੁੱਡ ਕੰਮ ਆ ਇੱਥੇ ਹੀ, ਲੋਕ ਇੰਜੋਏ ਕਰ ਰਹੇ ਆ। ਕੋਈ ਨਹੀਂ, ਤੁਹਾਨੂੰ ਮਿਲਦੇ ਆ ਅੱਗੇ, ਗੱਡੀ ਪਾਰਕ ਕਰਦੇ ਆ, ਫਿਰ ਅੱਗੇ ਜਾਂਦੇ ਆ ਗੰਡੋਲੇ 'ਚ। ਓਕੇ ਜੀ। ਸੋ ਮਿੱਤਰੋ ਆ ਗਏ ਆ ਜੀ ਹੁਣ ਪਾਰਕਿੰਗ 'ਚ ਗੱਡੀ ਲਾ ਕੇ, back to basics.
welcome to Mani Joshi vlogs.
ਯਾ ਬੱਚੇ ਕਰ ਰਹੇ ਆ ਜੀ ਇਹ ਆਈਸ ਹਾਕੀ ਖੇਡ ਰਹੇ ਨੇ। ਤੇ ਹੁਣ ਜਾਂਦੇ ਆ ਅਸੀਂ ਚੱਕਣ ਉਹ ਆਵੇ ਲੋਕ ਸਕੀ ਕਰੀ ਜਾਂਦੇ ਆ। ਮੈਂ ਤਾਂ ਬੱਚਾ ਤੂੰ ਗੁੱਡ ਆ।
ਬੱਚੇ ਗੱਡਾ ਬੱਚੇ ਖੁਸ਼ ਰੱਖੀ ਦੇ ਨੇ। ਆਜੋ,
ਹਾਂ ਹੁਣ ਇੱਧਰ ਜਾ ਕੇ ਅਸੀਂ ਗੰਡੋਲੇ 'ਚ ਲੈ ਕੇ ਆਉਣੇ ਆ ਸਕੀ ਆ ਰੈਂਟਲ ਆ, ਜਿਵੇਂ ਆਹ ਲਈ ਫਿਰਦੇ ਆ। ਫਿਰ ਮਿੱਤਰੋ ਕਰਾਂਗੇ ਅਸੀਂ ਵੀ ਸਕੀ, ਹਨਾ ਕਾਸ਼।
ਕੱਪੜੇ ਤਾਂ ਹੈ ਨਹੀਂ ਸਾਡੇ ਸਕੀ ਵਾਲੇ, ਪਰ ਕਰਾਂਗੇ।
ਕੱਪੜੇ ਸਾਡੇ ਕੱਪੜੇ ਦੂਜੇ ਹੀ ਆ, ਪਰ ਫਿਰ ਵੀ ਗੁੱਡ ਕੰਮ ਹੋਊਗਾ। ਮੌਸਮ ਬਾਹਲਾ ਵਧੀਆ ਵੀ ਅੱਜ, ਬਾਹਲਾ ਗੁੱਡ ਮੌਸਮ ਆ। ਆ ਤਾਂ ਲਹਿਰਾਂ ਵਹਿਰਾਂ ਲੱਗੀਆਂ, ਜੀ ਲੱਗਾ ਪਿਆ।
ਵਾਹ ਕੀ ਲਾਈਨ ਜੀ ਨਿਕਲ ਗਈ।
ਆਹ ਓਏ ਉਹ ਤਾਰ ਆ, ਤਾਰ ਆ ਹਲੇ ਆ ਗੰਡੋਲੇ ਆ ਗਏ ਹੈ।
ਮਾਲੇ ਪਿਘਲਣ ਲੱਗੀ, ਚੱਲੀਏ ਵਾਪਸ। ਮਾਲੇ ਪਿਘਲਣ ਲੱਗੀ, ਚੱਲੀਏ।
ਹਾਂ ਲੱਗੇ ਕਤਾਰ ਮੇ, ਫਿਰ ਗੰਡੋਲੇ ਬਹਿ ਕੇ ਜਾਂਦੇ ਉੱਪਰ। ਲਓ ਬਈ ਦਰਵਾਜ਼ੇ ਖੁੱਲ ਚੁੱਕੇ ਨੇ, ਉਹ ਬੀਬੀ ਉਤਰੂ ਹੁਣ।
ਆਇਆ ਕੰਨ ਕੁੱਤੇ ਲਈ ਫਿਰਦਾ ਮਗਰ।
ਲੈ ਵੀ ਕਾਸ਼ ਬੈਠੋ ਜੀ। ਜੋਸ਼ੀ ਕੌਣ ਸਾਡੇ
ਚੈੱਕ ਕਰੋ ਬਰਫ, ਠੰਡ ਬਹੁਤ ਹੈ। ਕਾਂ ਦਾ
ਹੁਣ ਜੀ ਬਾਹਰ ਉਚਾਈ ਤੇ ਆ ਗਏ ਆ। ਤੇ ਆ ਥੱਲੇ ਲੋਕ ਸਕੀ ਕਰੀ ਜਾਂਦੇ ਥੱਲੇ।
ਆ ਗਿਰ ਗਿਆ ਜਵਾ, ਗਿਰ ਗਿਆ। ਉਹ ਯਾਰ ਕਿੰਨੀ ਉਹ ਆ, ਉਹ
ਹੂੰ
ਉਹ ਜਵਾ ਗਿਰ ਗਿਆ ਉੱਥੇ ਚੱਲ ਸੰਜ
ਗਿਰ ਗਿਆ ਹੁੰਦਾ ਯਾਰ, ਡਿੱਗ ਪਿਆ ਹੁੰਦਾ।
ਗਿਰ ਗਿਆ। ਹਿੰਦੀ ਦਾ ਸ਼ਬਦ ਓਏ ਮੈਂ ਕਿੰਨਾ ਹੋਣਾ ਹਿੰਦੀ ਦਾ ਬਾਬੂ।
ਹਾਂ ਗਿਰ ਗਿਆ। ਹਾਂ Yeah buddy like ਵੇ।
ਹੁਣ ਅਸੀਂ ਉਹ ਉਹ ਵੇਖੋ ਸਾਰੇ ਪਹਾੜ, ਸਾਰੀ ਵੈਲੀ ਆ ਇਹ, ਬਹੁਤ ਸੋਹਣਾ ਮਾਹੌਲ ਆ। ਤੇ ਜਲਦ ਹੀ ਅਸੀਂ ਹੋਵਾਂਗੇ ਸਕੀ ਦੇ ਉੱਤੇ ਡਿੱਗਾਂਗੇ। ਸੋ ਮਿੱਤਰੋ, ਅਸੀਂ ਇੱਥੇ ਰੈਂਟਲ ਕਰਾ ਰਹੇ ਸੀਗੇ ਤੇ ਆਹ ਪੈਰ ਦਾ ਮੇਚਾ ਲੈ ਰਹੇ ਸੀ ਬੂਟਾਂ ਲਈ। ਸਾਰੇ ਬੂਟ ਆ ਤੇ ਸਕੀ ਵਾਲੇ ਸ਼ੂ ਅੱਡ ਹੁੰਦੇ ਆ, ਸਪੈਸ਼ਲ ਸਕੀ ਹਨਾ, ਤੇ ਉਹ ਅਸੀਂ ਕਰਕੇ ਅੱਗੇ ਲੈ ਕੇ ਤੁਹਾਨੂੰ ਮਿਲਦੇ ਆ। ਓਕੇ ਜੀ। ਲਓ ਵੀ ਵੀਰੋ, ਬੂਟ ਤਾਂ ਪਾ ਲਏ ਆ, ਤੁਰਨਾ ਬਹੁਤ ਔਖਾ ਇਹਦੇ ਨਾਲ, ਤੁਰਨ ਵਾਲਾ ਕੰਮ ਥੋੜ੍ਹਾ ਔਖਾ।
You could come here for me. And just put your toe in here, so toe piece in there, and then step back. Nice. Step back, perfect.
ਲਓ ਵੀ ਮਿੱਤਰੋ, ਸਮਾਨਾ ਚੱਕ ਲਿਆ ਏ, ਤੁਰਨਾ ਬਹੁਤ ਔਖਾ ਪਿਆ ਬੂਟ ਪਾ ਕੇ। ਤੇ ਸਿੰਘ ਹੁਣ ਕਰਨਗੇ ਸਕੀ।
ਆ ਖੜ ਗਿਆ ਮਾਮਾ, ਛੇਤੀ ਆ ਜਾ।
ਬਹਿ ਬਹਿ, ਚੱਲ ਚੱਲ, ਭੱਜ ਕੇ ਭੱਜ ਕੇ। ਮੈਂ ਤਾਂ ਪਰਸੋਂ ਲੈਗ ਡੇ ਵੀ ਲਾਇਆ ਹੋਇਆ, ਮੇਰੀ ਲੱਤਾਂ ਦੁਖੀ ਜਾਂਦੀਆਂ।
ਉਹਦਾ ਬੈਠਾ ਵਿੱਚ ਵੜ ਗਏ।
ਨਹੀਂ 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 ਰਹਿਣ। ਮੇਰੇ ਵੀਡੀਓ, ਗੰਡੋਲਾ ਰੁਕ ਚੁੱਕਿਆ ਹੈ। ਪਤਾ ਨਹੀਂ ਕੀ ਚੱਕਰ ਹੈ ਗੰਡੋਲੇ ਦਾ, ਇਹ ਰੁਕਦਾ ਕਿਉਂ ਹੁੰਦਾ ਹਰ ਵਾਰੀ ਇਹ?
ਪਤਾ ਨਹੀਂ, ਹੁਣੀ ਜੇ ਲੱਗੇ ਰੋਕਣਾ, ਪਹਿਲਾਂ ਤਾਂ ਲੋਕਦੇ ਹੁੰਦੇ।
ਇਹ ਉਦੋਂ ਜਦੋਂ ਆਪਾਂ ਆਏ ਉਦੋਂ ਹੀ ਰੁਕ ਗਿਆ ਸੀ।
ਰਿਪੇਅਰ ਚੱਲ ਰਹੀ ਆ।
ਹੁਣ ਬਸ ਗੰਡੋਲੇ ਜਾਣਾ ਸੀ ਤੇ ਫਿਰ ਮਿਲਦੇ ਹਾਂ ਅੱਗੇ। ਆਹ ਚੱਕ ਕਰ ਰਹੇ ਨੇ ਲੋਕ ਸਕੀ। ਮੇਰੇ ਵੀਰੋ, ਚੱਲ ਪਿਆ ਏ ਗੰਡੋਲਾ, ਸ਼ੁਕਰ ਮਾਲਕ ਦਾ ਕਿ ਚੱਲਿਆ। ਚੱਲ ਵੀ ਆਕਾਸ਼, ਬਹਿਣੀ ਬਹੁਤ ਔਖਾ।
ਆ ਕੀ ਉਹ ਹੱਥ ਚ ਗਿਆ ਉਰ ਤੱਕ ਤਾਂ ਜਾਂਦਾ।
ਕੌਣ ਕੌਣ?
ਤੂੰ ਉਰੀ ਹੋ ਗਿਆ ਤਾਂ ਗੇਰ ਚੱਕ।
ਮੈਂ ਡਿੱਗ ਪਿਆ। ਚੱਕੋ ਸਮਾਨ ਚੱਕੋ, ਉਤਰੋ ਹੁਣ।
ਛੇਤੀ ਉਤਰ ਜੀ, ਛੇਤੀ ਉਤਰ ਜੀ।
ਹੈ ਛੇਤੀ ਉਤਰੋਗੇ। ਖੱਲ ਗਿਆ ਵੀ ਲੈ ਵੀ ਆ ਵੀ ਆ ਉੱਤਰ ਕੇ। ਆਹਾ, ਕਹਿੰਦੇ ਆ ਗਏ ਨੇ ਬਰਫ਼ ਤੇ, ਵਾਪਸੀ ਚੋਬਰ ਕਰ ਗਏ ਨੇ। ਹਾਂ
ਆਹੀ ਮੁੰਡੇ ਦੇਸੀ ਚੱਕ ਲਈ ਮੋਢਿਆਂ ਤੇ।
ਚੱਲ ਕਾਸ਼। ਅੱਜ ਵੈਸੇ ਭੀੜ ਬਹੁਤ ਆ ਤੇ ਕਿਉਂਕਿ ਸੰਡੇ ਕਰਕੇ ਲੋਕ ਆਏ ਹੋਏ ਆ, ਤਾਂ ਕਰਕੇ
ਕਿੱਧਰ ਕਿੱਧਰ ਹੋ ਗਿਆ ਯਾਰ।
ਕਿਚਰ ਕਿਚਰ ਤਾਂ ਹੋ ਰਹੀ ਹੈ, ਕਿਉਂਕਿ ਬੂਟ ਪਾ ਕੇ ਨਾ ਤੁਰਨਾ ਬਹੁਤ ਔਖਾ, ਇਹ ਸ਼ੂ ਪਾ ਕੇ ਸਕੀ ਵਾਲੇ।
ਚੱਲ ਆਕਾਸ਼, ਸ਼ਸਤਰ ਵਸਤਰ ਮਿੱਤਰੋ ਅਸੀਂ ਇੱਥੇ ਪਾਵਾਂਗੇ ਸਾਰੇ ਪੈਰਾਂ 'ਚ, ਤੇ ਫਿਰ ਅੱਗੇ ਚੱਲਦੇ ਹਾਂ ਅਸੀਂ ਸਕੀ ਕਰਨ। ਇਹ ਸਿਰਫ ਜਿਹੜਾ ਬਿਗਨਰ ਆ ਉਹਨਾਂ ਲਈ ਏਰੀਆ ਸਕੀ ਵਾਲਾ, ਇੱਥੇ ਉਹ ਸਿੱਖਦੇ ਆ ਬੇਸਿਕਸ, ਤੇ ਇੱਥੇ ਪਾ ਕੇ ਹੁਣ ਸਕੀ ਕਰਦੇ ਆ। ਸਾਹ ਚੜ ਗਿਆ। ਹੋ ਗਲਵ ਮਿੱਤਰੋ ਜ਼ਰੂਰੀ ਆ, ਕਿਉਂਕਿ ਡੱਗ ਕੇ ਹੱਥ ਠਰਨਗੇ। ਵੀਰੇ ਉਹ ਕਾਂਡ ਹੋ ਗਿਆ ਏ। ਕਾਸ਼ ਦੋਨੇ ਇੱਕ ਸੇਮ ਹੱਥ ਲਿਆ ਆ। ਕਾਂਡ ਹੋ ਗਿਆ ਗਲੱਬਾਂ ਨਾਲ ਮੇਰੇ, ਦੋਨੇ ਸੇਮ ਹੱਥ ਚੱਕ ਲਏ। ਚੱਲ ਕੋਈ ਨਹੀਂ, ਚੱਲ ਕੋਈ ਨਹੀਂ, ਰੈਡੀ ਆ ਜੀ ਹੁਣ।
ਦੇਖੋ ਰੁਕੇ ਵਧੀਆ ਰੁਕੇ ਖੜਿਆ ਪਹਿਲਾਂ ਤਾਂ ਰੁਕਦੇ ਸੀ।
ਆ ਪਾ ਲਈਏ ਹੁਣ। ਰੁਕ ਜਾ ਕਾਸ਼, ਰੁਕ ਜਾ। ਲੋ ਮਿੱਤਰੋ, ਸਾਰੇ ਗੀਅਰ ਪਾ ਲਿਆ ਉਹਦੇ, ਹੁਣ ਕਰਦੇ ਹਾਂ ਸਕੀ ਸ਼ੁਰੂ। ਇਹ ਬੜੀ ਲਾਈਵੇ ਉਹ ਪੀਜ਼ਾ।
ਆਦਮੀ ਦੀ ਚਲਿਏ ਵਾਹ ਦਾ ਲੱਗਦਾ ਨਹੀਂ
ਇੱਕ ਮਿੰਟ, ਕੰਮ ਅੜ ਗਿਆ ਈ।
ਹੋਰ ਕੀ ਚਾਹੀਦਾ?
ਚੱਲ ਕਿਵੇਂ ਸਿੱਧਾ ਤੇਜ਼ ਜਾਣਾ।
ਨਹੀਂ ਬਸ ਬਸ ਮੈਂ ਕਿਹਾ ਕਹਿੰਦਾ
ਯੇ ਵੂ ਲੱਗ ਜਾ ਬ੍ਰੇਕ, ਲੱਗ ਜਾ ਬ੍ਰੇਕ, ਲੱਗ ਜਾ ਬ੍ਰੇਕ, ਲੱਗ ਜਾ। ਈ ਲੱਗ ਗਏ। ਪਹਿਲੀ ਵਾਰ ਤਾਂ ਮਸਾਂ ਬਚਿਆ ਵੀ ਮੈਂ ਮੈਂ ਸਾਰੇ ਬਾਬੇ ਧਿਆਤੇ ਮੈਂ ਤਾਂ। ਜਦੋਂ ਹੁਣ ਪਹਿਲੀ ਵਾਰ ਆਉਣ ਲੱਗਾ ਸੀ, ਮੈਂ ਤਾਂ ਬ੍ਰੇਕ ਹੀ ਨਹੀਂ ਲੱਗੇ ਉੱਥੇ ਉੱਥੇ ਸਿਰੇ ਤੇ ਜਦੋਂ ਮੈਂ ਡਿੱਗਿਆ ਮੈਂ। ਆਪਾਂ ਨੂੰ ਤਾਂ ਬਚ ਕੇ ਆਉਣਾ ਪਿਆ ਕਰਨਾ, ਕਿਉਂਕਿ ਆਪਾਂ ਪਰਾਂ ਸਾਲਾ ਖਾਈ ਆ ਉਹਦੇ।
ਹੋਰ ਨਾ ਪਟਾਕਾ ਪੈ ਜੇ।
ਆਪਾਂ ਸਾਰੇ ਉੱਤੋਂ ਦੀ ਐ ਕਰਾਂਗੇ, ਜਿੰਨਾ ਕੁੜੀ ਆਈ ਸੀਗੀ
ਕਿਵੇਂ? ਆਹ ਸਾਈਡ ਤੋਂ।
ਆ ਉੱਧਰ ਦੀ ਆਵਾਂਗੇ।
Okay okay. ਲੋ ਵੀਰੋ, ਸੈਕਿੰਡ ਟਰਾਈ। ਇਹ ਸੱਕ ਗਏ, ਸੱਕ ਗਏ। ਹੋ ਯਾ, ਉੱਤੇ ਵਾਪਸ ਕਿਵੇਂ ਜਾਈਏ? ਇਹ ਹੈ ਬੈਲਟ ਹੁੰਦੀ ਆ ਇਹ ਉੱਪਰ ਜਾਣ ਨੂੰ ਵਾਪਸ ਫਿਰ। ਤੇ
It's like the one under that is
third try ਹੈ।
ਉੱਤਾਂ ਨਹੀਂ ਬਾਹਰ ਕੇ ਦੇਖਿਆ ਜੀ।
ਐਂ ਪੁੱਠਾ ਪਾ ਲਿਆ, ਪੁੱਠਾ ਪਾ ਲਿਆ,
ਚੱਲ ਕੋਈ ਇਹਦਾ ਪੜ ਰਹੀ ਆ ਆ ਵੀ ਠੰਡ।
ਪੁੱਠਾ ਪਾ ਲਿਆ। ਉਹ
ਓਏ ਡਾਇਰੈਕਸ਼ਨ ਆ ਕਿਵੇਂ ਤੇ ਕਰੀਏ। ਹਾਂ, ਮੈਂ ਛੋਟੇ ਜਿਹਾ ਦੇਖਿਆ ਸੀ ਆ, ਜੇ ਮੈਂ ਜਿੱਧਰ ਮੁੜਨਾ, ਜਿਵੇਂ ਮੈਂ ਮੁੜਨਾ, ਆਹ ਲੱਤ ਸਿੱਧੀ ਰੱਖਣੀ ਆ, ਥੋੜਾ ਬੈਂਡ ਪਾ ਐ ਜੇ ਜਿਵੇਂ ਇੱਧਰ ਮੁੜਨਾ ਜੇ ਆਪਾਂ।
ਡਾਇਰੈਕਸ਼ਨ ਯਾਰ ਪਤਾ ਨਹੀਂ ਕਿਵੇਂ ਦਾ ਐ ਮਤਲਬ। ਹਾਂ ਹਾਂ, ਕਿੱਧਰ ਮੁੜਨਾ? ਨਹੀਂ ਲਾ, ਜਿੱਧਰ ਜਿੱਧਰ ਮੁੜ, ਜਿੱਧਰ ਐ ਹੋਊ ਮੈਨੂੰ ਦਾ।
ਹਾਂ
ਇੱਕ ਮਿੰਟ ਮੈਂ ਦੇਖਾਂ ਪਿੱਛੇ ਪਿੱਛੇ ਹੀ ਤੇ ਮੂਹਰੇ ਮੂਹਰੇ ਜਾ।
ਹਾਂ, ਤੂੰ ਜਾ,
ਇੱਕ ਮਿੰਟ।
ਮੈਂ ਗੈਪ ਪਾ ਕੇ ਆਵਾਂ।
ਆਵੇ ਆਵੇ ਆਵੇ, ਜਿਹੜੇ ਮੋੜਨਾ, ਜਿਹੜੇ ਜਿੱਧਰ ਐ ਨੂੰ ਮੋੜਨਾ ਹੈ, ਆਹ ਲੱਤੇ ਭਾਰ ਪਾ ਦੇ। ਐ ਨੂੰ ਮੋੜਨਾ ਹੈ ਤੇ ਲੱਤੇ ਭਾਰ ਪਾ ਦੇ। ਹੋ ਗਿਆ ਗਿਆ ਗਿਆ। ਹੋ ਮਿੱਤਰਾ ਡਿੱਗ ਪਏ। ਊ ਇਹਦੇ
Not easy.
ਓ ਯਾ।
ਮੇਰੇ ਵੀਰੋ ਸਿੱਖ ਗਏ ਨੇ, ਬੇਸਿਕ ਸਿੱਖ ਗਏ ਆ ਅਸੀਂ।
ਕਿੱਧਰ ਲੰਘ ਗਿਆ?
ਹਾਂਜੀ ਮਿੱਤਰੋ, ਤਿੰਨ ਚਾਰ ਰਾਉਂਡ ਜੇ ਲਾਤੇ ਸੀ ਤੇ ਚੱਲ ਆ ਕੰਮ। ਬਾਕੀ ਮਾਹੌਲ ਪੂਰਾ ਬਣਿਆ ਹੋਇਆ ਸਿੱਖਣ ਵਾਲਾ, ਇੰਜੋਏ ਕਰ ਰਹੇ ਆ।
ਜੇ ਆਪਾਂ ਕਰਨੀ ਆ ਨਾ ਡਾਇਰੈਕਸ਼ਨ ਕਰਨੀ ਆ ਤਾਂ ਉਹਨਾਂ ਨੂੰ ਜਮੀ ਸਿੱਧੀ ਰੱਖ, ਉਹਨੂੰ ਕਦੇ ਕੋਈ ਐ ਨਾ ਹੋਵੇ, ਜਮੀ ਸਿੱਧੀ ਬੈਠ ਫੇਰ ਮੁੜੂ।
ਹੈਂ ਹਾਂ ਹਾਂ ਮੁੜਨਾ ਕਿਵੇਂ ਆ? ਮੁੜਨਾ ਕਿਵੇਂ ਮੁੜਾਂਗੇ ਆਪਾਂ?
ਉਹ ਯਾਰ ਦੇਖ, ਜੇ ਤਾਂ ਤੂੰ ਇੱਧਰ ਮੁੜਨਾ ਇੱਧਰ ਆਏ ਹੋ ਜਾ, ਜੇ ਇੱਧਰ ਮੁੜਨਾ ਤਾਂ ਇੱਧਰ ਆਏ ਹੋ ਜਾ।
ਹਾਂ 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 ਅੱਜ ਉਹ ਹੈ ਨਹੀਂ ਦੂਜੇ ਇੰਸਟ੍ਰਕਟਰ ਨਾ।
ਹਾਂ,
ਬੜਾ ਸਰਾ ਮਾਹੌਲ ਆ ਹੈ, ਚੱਲ ਦਾ ਨਜ਼ਾਰਾ ਤਾਂ ਹੈ ਯਾਰ ਦੇਖਣਾ।
ਤਾਂ ਬਾਈ ਸਵਾਦ ਆਈ ਜਾਂਦਾ, ਉਹਦਾ ਸਵਾਦ ਆਈ ਜਾਂਦਾ।
ਆਪਾਂ ਕਰੀਏ ਕਾਸ਼ ਓਏ, ਆਪਾਂ ਕਰੀਏ ਪ੍ਰੈਕਟਿਸ ਓਏ, ਓਲੰਪਿਕ ਆਪਣੇ ਇੱਥੇ ਹੀ ਹੋਣੇ ਆ। ਸਹੀ ਗੱਲ ਆ, ਕਹਿੰਦੇ ਆ ਵੀ ਸ਼ਾਇਦ ਓਲੰਪਿਕ ਹੋਣੇ ਇੱਥੇ ਆਪਣੇ ਕਲੋਨੇ।
ਸੱਚੀ ਰਹੀ ਅਸੀਂ ਬਹੁਤ ਹੂੰ ਤਾਂ ਹੈ।
ਫਿਰ ਕਹਿੰਦੇ ਕਰਾਂਗੇ ਆਪਾਂ, ਰਿਪਰੈਜ਼ੈਂਟ ਕਰਾਂਗੇ, ਠੀਕ ਆ। ਓਲੰਪਿਕ ਦੀ ਤਿਆਰੀ ਕਰ ਰਹੇ ਮਿੱਤਰੋ ਅਸੀਂ, ਜਲਦੀ ਤੁਹਾਨੂੰ ਟੀਵੀ ਦੇਖਾਂਗੇ ਓਲੰਪਿਕ। ਕੀ ਕਰਦੇ ਇਹ ਬੜੀ
ਇਹ ਤਾਂ ਬੜਾ ਵਾ, ਇਹ ਥੋੜਾ ਡੇਂਜਰਸ ਆ ਕੰਮ।
ਡੇਂਜਰਸ ਆ। ਪਾਸੇ ਪਾਸੇ ਪਾਸੇ
ਉਹ ਮਾਲੀਆਂ ਤਾਂ ਹੈਗਾ ਅਰੇ ਬ੍ਰੇਕ ਨਹੀਂ ਲਾਉਣੇ ਆਏ
ਡਿੱਗ ਪਿਆ ਯਾਰ।
ਘੰਟਾ ਨਾ ਨਾਲ
ਨਾ ਨਿਆਰਾ ਓਏ, ਆ ਨਿਆਰਾ
ਅਰੇ ਉਹ ਹੌਲੀ ਦੇਖ ਕੇ ਕੋਈ ਨਹੀਂ
ਹੈ। ਮੈਨੂੰ ਮੂਹਰੇ ਆ ਸੀ ਬਾਬਾ।
ਐ ਤਾਂ ਕੁੜੀ ਆ ਗਈ, ਬਚਾਲ ਦੀ ਨਿਕਲਿਆ ਹੋਵੇ ਤਾਂ।
ਸੋ ਮਿੱਤਰੋ, ਇਹ ਥੋੜੀ ਟਫ ਵਾਲੀ ਆ ਸਲਾਈਡ। ਪਹਿਲਾਂ ਸਾਡੀ ਜਿਹੜੀ ਅਸੀਂ ਜਿੱਥੇ ਹੀ ਕਰਦੇ ਸੀ ਪਹਿਲੀ ਵਾਰੀ, ਉਹ ਸੀਗੀ ਬੇਸਿਕ ਵਾਲੀ, ਤੇ ਹੁਣ ਅਸੀਂ ਥੋੜੀ ਟਫ ਵਾਲੀ ਚ ਕਰਦੇ ਆ ਸਕੀ ਕਲਿੱਪਾਂ।
ਚੱਲ ਚੱਲ ਚੱਲੀਏ ਚੱਲ।
ਚਲਿਏ। ਵਾਹਿਗੁਰੂ ਮਿਹਰ ਕਰੀ ਮਾਲਕਾ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਭੈਣੇ ਡਿੱਗ ਪਈ।
ਯਾ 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 ਹਾਂ, ਸਿੱਖ ਰਹੇ ਨੇ, ਸਿੱਖ ਰਹੇ ਨੇ, ਚੋਬਰ ਸਿੱਖ ਰਹੇ ਨੇ। ਓ ਯਾ ਮੈਨ, ਚੱਕ, ਇਹ ਵੀ ਹਿਸਾਬ ਆ ਗਿਆ। ਬੀਬਾ ਗਈ, ਗਈ ਬੀਬਾ ਗਈ। ਲੋ ਮਿੱਤਰੋ, ਹੁਣ ਟਰਨ ਕਰਦੇ ਆ, ਇੱਕ ਵਾਰੀ ਟਰਨ ਕਰ ਸਿੱਖਦੇ ਆ।
And then back the other way.
ਹੈ ਵੀ ਆ ਗਿਆ ਹਿਸਾਬ, ਮਾੜਾ ਮਾੜਾ ਹਿਸਾਬ ਤਾਂ ਆ ਗਿਆ। ਲੋ ਮਿੱਤਰੋ, ਹਾਂ, ਬਣਾ ਟਿੱਕੇ, ਇੱਕ ਰਾਉਂਡ ਹੋਰ ਪੂਰਾ ਕਰਤਾ, ਨਜ਼ਾਰਾ ਆਇਆ ਇੱਥੇ ਤਾਂ। ਥੋੜਾ ਸਿੱਖ ਰਿਹਾ ਵਾਂ, ਅੱਗੇ ਨਾਲੋਂ ਫਰਕ ਬਹੁਤ ਪੈ ਗਿਆ। ਓ ਯਾ, ਹਾਂ, ਇਸ ਰਾਈਡ ਬਹੁਤ ਵਧੀਆ ਰਹੀ, ਬਹੁਤ ਤੇਜ਼ ਆਇਆ ਮੈਚ ਤੇ ਟਰਨ ਕਰਨੀ ਮੈਂ ਸਿੱਖ ਗਿਆ ਲਗਭਗ। ਮੰਨ ਕੇ ਚੱਲੋ ਤੁਸੀਂ ਮੈਂ ਤੀਹ ਪਰਸੈਂਟ ਤਾਂ ਮੈਨੂੰ ਟਰਨ ਕਰਨੀ ਆ ਗਈ ਆ। ਬਾਕੀ ਯਾਰ ਪਹਿਲੀ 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 ਵਾਰ, ਮਤਲਬ ਇੱਕ ਵਾਰ ਕਰਨ ਤੇ ਨਹੀਂ ਇਹ ਸਭ ਕੁਝ ਹੁੰਦਾ, ਇਹ ਚੀਜ਼ ਥੋੜ੍ਹੀ ਟਾਈਮ ਲਾਊਗੀ ਸਿੱਖਣ ਨੂੰ। ਉਹ ਆਕਾਸ਼ ਆ ਰਿਹਾ, ਗੋਡਾ ਗੋਡਾ ਕੰਮ, ਗੋਡਾ ਗੋਡਾ ਸੈੱਟ ਆ ਐ ਐ। ਤੇ ਕੋਈ ਨਾ ਕਰਾਂਗੇ, ਇੱਕ ਦੋ ਵਾਰ ਹੋਰ ਆਵਾਂਗੇ, ਸਿੱਖਾਂਗੇ। ਫਿਰ ਉਹ ਟੌਪ ਤੇ ਮਾਊਂਟੇਨ ਜਿਹੜਾ ਉਹ ਉੱਥੇ, ਉਹ ਮਾਊਂਟੇਨ ਜਿਹੜਾ ਉੱਥੋਂ ਉੱਥੋਂ ਆਵਾਂਗੇ ਥੱਲੇ, ਉੱਥੋਂ ਦੀ ਆਏ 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 ਥੱਲੇ। ਉਹ ਜਿਵੇਂ ਲੋਕ ਆ ਰਹੇ ਕਿੰਨੇ, ਉਹ ਸੀ ਸਾਡੀ ਐਂਡ ਤੇ ਸਾਡਾ ਗੋਲ ਆ ਉਹ ਕਰਨਾ। ਪਰ ਅੱਜ ਦਾ ਗੋਲ ਸਾਡਾ ਅਸੀਂ ਸਿੱਖ ਰਹੇ ਹਾਂ, ਕਰ ਰਹੇ ਹਾਂ। ਡਿੱਗਿਆ ਮੈਂ ਬਹੁਤ ਪਹਿਲੀ ਵਾਰੀ। ਮੇਨ ਗੱਲ ਹੁੰਦੀ ਡਰ ਕੱਢਣਾ ਦਿਮਾਗ ਚੋਂ, ਡਰ ਨਿਕਲ ਰਿਹਾ ਤੇ ਵੱਡੀ ਗੱਲ ਆ ਜੀ। ਬਸ ਆਹ ਸਪੀਡ ਤੇ ਰੱਖਣੀ ਮੇਨਟੇਨੈਂਸ।
ਚੰਗਾ।
ਠੀਕ ਆ, ਆਇਆ।
ਗੱਲਬਾਤ ਗੱਲਬਾਤ। ਜਗ ਤਰਾ ਜਗ ਤਰਾ ਵਿਛੜ ਗਿਆ, ਪਿਆਰ ਹਮਾਰਾ ਵਿਛੜ ਗਿਆ।
ਗੋਡਾ ਸਾਹਿਬ ਮੈਨੂੰ ਤਾਂ ਹਿਸਾਬ ਆ ਗਿਆ ਕਰਨ ਦਾ। ਚੱਲ ਆਕਾਸ਼, ਚੱਲ ਚੱਲ, ਤੇਰੇ ਪਿੱਛੇ ਹੋਈ ਨਹੀਂ। ਚੱਲ ਚੱਲ ਚੱਲ, ਹਾਂ ਹਾਂ ਹਾਂ, ਚੱਲ ਆਕਾਸ਼ ਆਇਆ।
ਲੋ ਮੱਲੋ, ਹਿਸਾਬ ਜਿਹਾ ਆ ਗਿਆ। ਬਹੁਤ ਵਧੀਆ ਯਾਰ ਇਹ ਸਪੋਰਟਸ ਆ ਯਾਰ ਇਹ, ਦਿਮਾਗ ਬੜਾ ਰਿਲੈਕਸ ਹੁੰਦਾ, ਨਾਲੇ ਬੰਦੇ ਦਾ ਜਿਹੜਾ ਡਰ ਆ ਨਾ ਅੰਦਰ, ਡਰ ਨਿਕਲ ਜਾਂਦਾ। ਡਿੱਗਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ, ਕਿਉਂਕਿ ਜੇ ਆਪਾਂ ਡਿੱਗਦੇ ਹਾਂ ਤਾਂ ਹੀ ਸਿੱਖਦੇ ਹਾਂ। ਅਗਲੀ ਅਗਲੀ ਵਾਰ ਆਪਾਂ ਉਹ ਚੀਜ਼ ਡਿੱਗ ਕੇ ਜਾਣ ਲਾਂਗੇ ਵੀ ਆਪਾਂ ਆਹ ਸਟੈਪ ਐ ਨਹੀਂ ਕਰਨਾ। ਸੋ ਆਪਾਂ ਬਈ ਉਹਨਾਂ ਚੋਂ ਜਿਹੜੇ ਹੁੰਦੇ ਆ ਡਿੱਗ ਡਿੱਗ ਸਵਾਰ, ਜ਼ਿੰਦਗੀ 'ਚ ਡਿੱਗ ਰਹੇ ਆ, ਸਵਾਰ ਮਾਲਕ ਨੇ ਆਪ ਕਰਾਉਣਾ। ਜ਼ਿੰਦਗੀ ਚੱਲ ਰਹੀ ਬਹੁਤ ਵਧੀਆ, ਗੁੱਡ ਆ, ਚੱਲ ਲਾਈਫ ਆ, ਮਾਲਕ ਦੀ ਬਣਾਈ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਹਾਂਜੀ ਮਿੱਤਰੋ, ਸਾਡਾ ਅੱਜ ਦਾ ਸਕੀ ਵਾਲਾ ਐਡਵੈਂਚਰ ਡਨ ਹੋਇਆ ਤੇ ਅਸੀਂ ਸਕੀ ਕਰਾਇਆ ਇੱਥੇ। ਦੱਸ ਵੀ ਕਾਸ਼, ਕੀ ਕੀ ਗੱਲ ਬਣੀ, ਕਿਵੇਂ ਲੱਗਿਆ?
ਗੱਲਬਾਤ ਸੀ ਪੂਰੀ।
ਪੂਰੀ
ਵਧੀਆ ਲੱਗਿਆ।
ਅੱਜ ਮਾੜਾ ਮੋਟਾ ਬਸ ਅੱਗੇ ਟਰਨ ਕਰਨਾ ਦਾ।
ਹਮ, ਨਜ਼ਾਰਾ ਆ ਗਿਆ।
ਡਿੱਗੇ ਆਪਾਂ ਘੱਟ ਹੀ ਆ। ਤੇ ਇਹ ਸਾਡਾ ਵਲੌਗ ਸੀ ਤੇ ਹੁਣ ਅਸੀਂ ਜਾ ਕੇ ਖਾਵਾਂਗੇ ਕੁਛ, ਭੁੱਖ ਬਹੁਤ ਲੱਗੀ। ਦੋ ਦਿਨ ਡਿੱਗੇ ਵੀ ਆ, ਤਾਈਓ ਥੋੜਾ ਕੰਮ ਹੋ ਗਿਆ ਖਾਣ ਵਾਲਾ। ਤੁਹਾਨੂੰ ਕਿਵੇਂ ਲੱਗਾ ਵਲੌਗ, ਕਮੈਂਟ ਕਰਿਓ, ਲਾਈਕ ਕਰਿਓ ਤੇ ਦੱਸਿਓ ਜੇ ਕੋਈ ਕਮੀ ਪੇਸ਼ੀ ਹੋਈ, ਅਸੀਂ ਅਗਲੇ ਵਲੌਗ 'ਚ ਉਹਨੂੰ ਸੈੱਟ ਕਰਾਂਗੇ। ਤੇ ਸਨਸੈਟ ਹੋ ਰਿਹਾ ਮਿੱਤਰੋ, ਤੇ ਕੱਲ੍ਹ ਨੂੰ ਸਾਡੀ ਸ਼ਿਫਟ ਹੈ, ਬੈਕ ਟੂ ਬੇਸਿਕਸ ਜਾਵਾਂਗੇ। ਬਾਕੀ ਗੁੱਡ ਸੀ ਅੱਜ, ਕੰਮ ਵਧੀਆ ਰਿਹਾ, ਦਿਨ ਵਧੀਆ ਸਫਲ ਹੋ ਗਿਆ ਅੱਜ। ਕੁਝ ਐਕਟੀਵਿਟੀ ਕੀਤੀ, ਕੁਝ ਸਿੱਖੇ ਵੀ ਆਈ। ਚਲੋ ਓਕੇ ਜੀ, ਬਾਏ ਗਾਇਸ, ਜ਼ਿੰਦਗੀ ਜਿੰਦਾਬਾਦ।